ਬਾਹਰ ਆਉਂਦਾ। ਗੁਰੂ ਸਾਹਿਬ ਫਿਰ ਇਸ ਨੂੰ ਰਸਤਾ ਦੱਸਦਾ ਐ ਇਨਸਾਨ, ਦੋ ਹੀ ਪੱਖ ਨੇ, ਇੱਕ ਤਿਆਗ ਹੈ, ਇੱਕ ਗ੍ਰਸਤ ਹੈ। ਗੁਰੂ ਸਾਹਿਬ ਨੇ ਦੋ ਹੀ ਪੱਖਾਂ ਨੂੰ ਪ੍ਰਵਾਨਗੀ ਦਿੱਤੀ ਹੈ। ਪਹਿਲਿਆਂ ਮੱਤਾਂ ਦੇ ਵਿੱਚ ਗ੍ਰਸਤ ਨੂੰ ਪਿੱਛੇ ਰੱਖਦੇ ਸਨ। ਗੁਰੂ ਸਾਹਿਬ ਜੀ ਨੇ ਦੋ ਪਹੀਏ ਜਿਵੇਂ ਗੱਡੇ ਦੇ ਹੁੰਦੇ ਹਨ, ਜੇ ਇੱਕ ਪਹੀਆ ਨਾ ਹੋਵੇ ਤਾਂ ਗੱਡਾ ਚੱਲੇਗਾ ਨਹੀਂ। ਦੋ ਪਹੀਏ ਬਰਾਬਰੋ ਬਰਾਬਰੀ ਗੱਡਾ ਸੁਖੈਨ ਚੱਲ ਜਾਵੇਗਾ। ਯਾਨੀ ਗ੍ਰਸਤ ਔਰ ਤਿਆਗ ਹੈ ਪ੍ਰਵਾਨ ਰੱਖੇ ਨੇ। ਗ੍ਰਸਤ ਦੇ ਵੀ ਅਸੂਲ ਦੱਸੇ ਨੇ Gurbani ਦੇ ਵਿੱਚ, ਜਿਹੜਾ ਤਿਆਗੀ ਆ ਉਹਦੇ ਵੀ ਅਸੂਲ ਦੱਸੇ ਹਨ। ਕੋਈ ਨਾਮ ਮਾਤਰ ਗ੍ਰਸਤ ਨਹੀਂ ਹੈ, ਨਾਮ ਮਾਤਰ ਕੋਈ ਤਿਆਗ ਨਹੀਂ ਹੈ। ਕੋਈ ਅਸੂਲ ਨੇ ਗੁਰੂ, ਨਾਮ ਮਾਤਰ ਦੁਨੀਆ ਵੀ ਨਹੀਂ ਹੈ। ਦੁਨੀਆ ਵੀ ਕਿਸੇ ਅਸੂਲਾਂ ਦੇ ਵਿੱਚ ਚੱਲਦੀ ਹੈ। ਬੇਅਸੂਲੀ ਵੀ ਕਦੇ ਦੁਨੀਆ ਹੋਈ ਹੈ? ਕਦੇ ਉੱਤੋਂ ਵੀ ਬੱਚੇ ਡਿੱਗਦੇ ਦੇਖੇ ਨੇ ਅਸਮਾਨ ਚੋਂ? ਪਤਾ ਸਾਰੇ ਹੀ ਲੈ ਲੈਣ ਫਿਰ ਜਿਹੜੇ ਹੁਣ ਰੋਂਦੇ ਨੇ, ਜਿਹਨਾਂ ਦੇ ਆਏ ਨਹੀਂ, ਜਿਨ੍ਹਾਂ ਦੇ ਪੁੱਤਰ ਹੈ ਨਹੀਂ ਉਹ ਰੋਂਦੇ ਨੇ ਗੁਰਮੁਖੋ। ਇਹ ਕਰਮਾਂ ਦਾ ਫਲ ਹੈ। ਗੁਰੂ ਸਾਹਿਬ ਨੇ ਲਿਖਿਆ, ਮਾਤ ਪਿਤਾ ਬਿਨ ਬਾਲ ਨਾ ਹੋਈ। ਬਸ ਅਸੂਲ ਹੈ, ਸ੍ਰਿਸ਼ਟੀ ਪੈਦਾ ਹੁੰਦੀ ਹੈ ਮਾਤਾ ਪਿਤਾ ਤੋਂ। ਔਰ ਇਸੇ ਤਰ੍ਹਾਂ ਹੀ ਗ੍ਰਸਤ ਔਰ ਤਿਆਗ, ਇਹਦਾ ਵੀ ਕੋਈ ਅਸੂਲ ਹੈ। ਅਸੂਲ ਦੁਆਰਾ ਉਸ ਜਿਹੜਾ ਵਿਧਾਨ ਆ ਕੋਈ, ਉਸ ਦੇ ਵਿੱਚ ਸਰੂਪ ਦਾ ਬੋਧ ਹੁੰਦਾ ਹੁੰਦਾ। ਸਰੂਪ ਸਮਝੋ ਉਸ ਦਾ ਉਸਨੇ ਮਤਲਬ ਜੋ ਜਿਸ ਵਾਸਤੇ ਉਹ ਵਸਤੂ ਮਿਲੀ ਸੀ ਉਹ ਹੱਲ ਕਰ ਲਈ। ਉਹ ਦੱਸਿਆ ਵੀ ਗ੍ਰਸਤੀ ਹੈ ਤਾਂ ਧਰਮ ਕਰ, ਨਾਮ ਧਰਮ ਪੈ ਗਿਆ, ਇਹਦੇ ਜਿਹੜੀਆਂ ਸ਼ਾਖਾਂ ਬਹੁਤ ਨੇ ਧਰਮ ਦੀਆਂ। ਨਹੀਂ ਤਾਂ ਕਰ ਬੈਰਾਗ, ਬੈਰਾਗੀ ਬੰਧਨ ਕਰੇ ਤਾਂ ਕੋ ਵੱਡੋ ਭਾਗ। ਇਹ ਅਸੂਲ ਨੇ ਗ੍ਰਸਤ ਔਰ ਤਿਆਗ ਦੇ। ਗ੍ਰਸਤੀ ਵਾਸਤੇ ਦੱਸਿਆ ਵੀ ਉਹ ਗ੍ਰਸਤ ਦੇ ਵਿੱਚ ਰਹੇ ਤੇ ਹੱਕ ਦੀ ਕਿਰਤ ਕਰੇ, ਉਹ ਹੱਕ ਦੀ।
ਫੇਰ ਦਸਵੰਧ 100 ਚੋਂ 10 ਰੁਪਈਏ ਜਿਹੜੇ ਵੀ ਮੱਤ ਦਾ ਉਹ ਪ੍ਰੇਮੀ ਹੈ, ਉਹ ਆਪਣੇ ਇਸ਼ਟ ਦੇ ਅੱਗੇ ਰੱਖ ਦੇਵੇ ਉਹ ਕੱਢ ਕੇ, ਜਾਣੀ ਉਸ ਨੂੰ ਉਸ ਦੇ ਨਿਮਿਤ ਅਰਪਣ ਕਰੇ। ਫੇਰ ਕਹਿੰਦੇ ਉਹ ਗ੍ਰਸਤ ਪ੍ਰਵਾਨ ਹੈ ਪਰਮੇਸ਼ਰ ਨੂੰ। ਪ੍ਰਵਾਨ ਉਹ ਜਿਹੜਾ ਗ੍ਰਸਤੀ ਹੈ ਨਾ, ਸਮਝੋ ਉਹਨੇ ਆਪਣਾ ਕਾਰਜ ਰਾਸ ਕਰ ਲਿਆ। ਅਗਰ ਨਹੀਂ ਤਾਂ ਨਹੀਂ ਫਿਰ। ਇਸੇ ਤਰ੍ਹਾਂ ਹੀ ਤਿਆਗ ਹੈ। ਤਿਆਗ ਕਹਿੰਦੇ ਨੇ ਘਰ-ਬਾਰ ਛੱਡ ਜਾਣਾ। ਕਹਿੰਦੇ ਜਿਹੜਾ ਤਿਆਗੀ ਹੈ, ਜੇ ਉਹ ਫੇਰ ਗ੍ਰਸਤ ਦੇ ਵਿੱਚ ਆਵੇ, ਕਹਿੰਦੇ ਉਹਦੇ ਵਰਗੇ ਕਿਸੇ ਦੇ ਮਾੜੇ ਕਰਮ ਹੀ ਨਹੀਂ ਹਨ। ਅਸੂਲ ਦੱਸਿਆ, ਉਹ ਜਿਹੜੀ ਮਨੁੱਖਾ ਦੇਹ ਹੈ, ਇਸ ਦੁਆਰਾ ਨਾਲੇ ਤਾਂ ਉਹਨੇ ਗ੍ਰਸਤ ਦੇ ਵਿੱਚ ਰਹਿਣਾ, ਨਾਲੇ ਇਸਨੇ ਆਪਣੇ ਬੱਚੇ ਪਾਲਣੇ ਨੇ, ਨਾਲੇ ਹੱਕ ਦੀ ਕਿਰਤ ਕਰਨੀ ਹੈ, ਨਾਲੇ ਸਰੀਰ ਦੇ ਸਮੇਤ ਜਿਤਨੇ ਪਦਾਰਥ ਨੇ ਸਾਰੇ ਗੁਰੂ ਦੇ ਸਮਝਣੇ ਨੇ। ਜਿਆਦੇ ਉਹ ਸਮਝੇਗਾ ਤਾਂ ਫਿਰ ਇਹ ਗ੍ਰਸਤ ਇਸ ਦਾ ਪ੍ਰਵਾਨ ਹੈ, ਨਹੀਂ ਤਾਂ ਫਿਰ ਇਹ ਬੰਧਨ ਰੂਪ ਹੈ ਗੁਰੂ। ਦੋ ਹੀ ਪੱਖ ਨੇ, ਇੱਕ ਸਚਾਈ ਦਾ ਪ੍ਰਗਟ ਕੀਤਾ, ਜਿੱਥੇ ਝੂਠ ਆ ਉਸ ਨੂੰ ਨਿੰਦਿਆ ਕਰੋ। ਜਿਹਦਾ ਝੂਠ ਸਹਿਤ ਗ੍ਰਸਤ ਹੈ ਤਾਂ ਫਿਰ ਗੁਰੂ ਸਾਹਿਬ ਨੇ ਉਹ ਕਿਹਾ, ਪੁੱਤਰ ਕਲੱਤਰ ਗ੍ਰਸਤ ਕਾ ਫਾਸਾ, ਹੋਣ ਨਾ ਪਾਈਏ ਰਾਮ ਕੇ ਦਾਸਾ। ਉਹ ਇਸ ਵਾਸਤੇ ਮਨੁੱਖਾ ਦੇਹ ਮਿਲੀ। ਅਗਰ ਨਹੀਂ ਆਏ ਤਾਂ ਫਿਰ ਕਹਿੰਦੇ ਫਸ ਗਿਆ ਇਹ। ਫਸਿਆ ਹੋਇਆ ਆਦਮੀ ਫਿਰ ਨਿਕਲ ਨਹੀਂ ਸਕਦਾ, ਨਿਕਲ ਨਹੀਂ ਸਕਦਾ, ਉਸੇ ਦੁਨੀਆ ਦੇ ਵਿੱਚ ਹੀ ਗੇੜੇ ਖਾਵੇਗਾ। ਫਿਰ ਮਨੁੱਖਾ ਦੇਹ ਹੈ, ਫਿਰ ਉਹ ਇਤਰ ਦੁਨੀਆ ਦੇ ਵਿੱਚ ਚਲੇ ਜਾਵੇਗਾ। 1 ਕਰੋੜ 84 ਲੱਖ ਜੂਨ ਹੈ, 42 ਲੱਖ ਪਾਣੀ ਦੇ ਵਿੱਚ ਆ, 42 ਲੱਖ ਖੁਸ਼ਕੀ ਤੇ ਹੈ, 84 ਲੱਖ ਹੈ ਸਾਰੀ ਸਮੇਤ ਇਨਸਾਨ ਦੇ। ਉਹ ਜਿਹੜੀ 1 ਕਰੋੜ 84 ਲੱਖ ਜੂਨ ਆ, ਉਹਦੇ ਦਰਵਾਜ਼ੇ ਬੰਦ ਨੇ, ਯਾਨੀ ਉਹਦੇ ਗੇਟ ਖੁੱਲ੍ਹੇ ਨਹੀਂ ਹਨ। ਜੇ ਗੇਟ ਬੰਦ ਹੋਵੇ ਤਾਂ ਨਾ ਤਾਂ ਕੋਈ ਬਾਹਰੋਂ ਅੰਦਰ ਜਾ ਸਕਦਾ, ਨਾ ਕੋਈ ਅੰਦਰੋਂ ਬਾਹਰ ਆ ਸਕਦਾ, ਗੇਟ ਬੰਦ ਨੇ। ਜੇ ਗੇਟ ਖੁੱਲ੍ਹਾ ਹੋਵੇ, ਬਾਹਰਲਾ ਵੀ ਅੰਦਰ ਜਾ ਸਕਦਾ, ਅੰਦਰਲਾ ਵੀ ਬਾਹਰ ਆ ਸਕਦਾ। ਉਹ ਦੱਸਿਆ ਉਹਨਾਂ ਜੂਨੀਆਂ ਦੇ ਵਿੱਚ ਇਸ ਨੂੰ ਨਾ ਤਾਂ ਪਰਮੇਸ਼ਰ ਦੇ ਮਿਲਣ ਦਾ ਅਧਿਕਾਰ ਹੈ, ਨਾ ਇਹ ਮਿਲ ਹੀ ਸਕਦਾ, ਨਾ ਉਹ ਬੁੱਧ ਹੀ ਹੈ ਜਿਹਨੇ ਪਰਮੇਸ਼ਰ ਨੂੰ ਪਛਾਣਨਾ।
ਇੱਕੋ ਇੱਕ ਇਨਸਾਨ ਪ੍ਰਾਣੀ ਮਾਤਰ, ਇਹ ਖੁੱਲ੍ਹਾ ਦਰਵਾਜ਼ਾ ਹੈ, ਖੁੱਲ੍ਹਾ। ਇਹ ਖੁੱਲ੍ਹਾ ਕਾਹਦੇ ਵਾਸਤੇ ਹੈ? ਇਹ ਖੁੱਲ੍ਹੇ ਦਰਵਾਜ਼ੇ ਦੁਆਰਾ ਪਰਮੇਸ਼ਰ ਨੂੰ ਪਛਾਣਨਾ ਇਸ ਜੀਵ ਨੇ। ਜੇ ਇਹ ਦਰਵਾਜ਼ੇ ਤਾਈਂ ਬਾਹਰ ਨਾ ਨਿਕਲਿਆ, ਅੰਦਰ ਹੀ ਬੈਠਾ ਰਿਹਾ, ਤਾਂ ਫਿਰ ਇਹ ਪਰਮੇਸ਼ਰ ਨੂੰ ਨਹੀਂ ਮਿਲ ਸਕੇਗਾ। ਆਓ ਜਦ ਵਿੱਚੋਂ ਜੀਵ ਆਤਮਾ ਨਿਕਲ ਗਿਆ, ਫਿਰ ਗੇਟ ਬੰਦ ਆ ਜਾਣੇ ਨੇ ਜੂਨੀਆਂ ਦੇ, ਫਿਰ ਇਹ ਪਛਾਣ ਨਹੀਂ ਸਕੇਗਾ। ਜੇ ਕਹੇ ਵੀ ਮਾਇਆ ਹੀ ਸਭ ਕੁਛ ਹੈ, ਪਦਾਰਥ ਹੀ ਸਭ ਕੁਛ ਨੇ, ਠੀਕ ਹੈ, ਤਾਂ ਕਾਰਜ ਸਿੱਧੀ ਵਾਸਤੇ ਬਣੇ ਹੋਏ ਨੇ, ਸਭ ਕੁਛ ਨਹੀਂ ਹਨ, ਪੁੱਤਰਾਂ ਧੀਆਂ ਸਭ ਕੁਛ ਨਹੀਂ ਹੈ, ਇਹ ਤਾਂ ਸਿਰਫ ਕਾਰਜ ਸਿੱਧੀ ਵਾਸਤੇ ਨੇ ਬਸ। ਕਾਰਜ ਸਿੱਧੀ ਵੀ ਓਨਾ ਚਿਰ ਹੀ ਹੋਵੇਗੀ ਜਿੰਨਾ ਚਿਰ ਇਹਦਾ ਸਰੀਰ ਹੈ। ਜਾਂ ਸਰੀਰ ਦੇ ਵਿੱਚੋਂ ਜੀਵਾਤਮਾ ਨਿਕਲ ਗਿਆ, ਸਭ ਕੁਛ ਠੱਪ ਹੋ ਗਿਆ ਬਸ। ਉਹ ਸਰੀਰ ਦੇ ਸੰਬੰਧ ਕਰਕੇ ਜਿਹੜੇ ਉਹ ਜੀਵ ਆਤਮਾ ਨੇ ਕਰਤੱਵ ਕਰੇ ਨੇ, ਤਾਂ ਉਹਨਾਂ ਦਾ ਫਲ ਉਹ ਹੋਰਾਂ ਜੂਨੀਆਂ ਦੇ ਵਿੱਚ ਭੁਗਤਦਾ ਫਿਰਦਾ ਫਿਰ। ਆਓ ਮਨੁੱਖਾ ਦੇਹ ਮਿਲੀ ਹੈ, ਕੁਛ ਨਾ ਕੁਛ ਉਪਾਅ ਪਰਮੇਸ਼ਰ ਦੇ ਮਿਲਣ ਦਾ ਕਰਨਾ ਚਾਹੀਦਾ। ਜੇ ਨਹੀਂ ਕਰੇਗਾ ਇਸ ਨੂੰ ਘਾਟਾ ਹੈ, ਬਹੁਤ ਘਾਟਾ ਹੈ, ਇਤਨਾ ਘਾਟਾ ਇਸ ਨੂੰ ਗਿਣਤੀ 'ਚ ਨਹੀਂ ਆ ਸਕਦਾ, ਇਤਨਾ ਘਾਟਾ ਹੈ ਇਸ ਨੂੰ। ਆਓ ਜੇ ਇਹ ਪਰਮੇਸ਼ਰ ਨੂੰ ਮਿਲ ਜਾਵੇਗਾ, ਫੇਰ ਨਹੀਂ ਇਹ ਘਾਟੇ 'ਚ ਜਾਵੇਗਾ, ਫੇਰ ਇਹ ਨਫੇ 'ਚ ਹੈ। ਨਹੀਂ ਤੇ ਫਿਰ ਇਤਰ ਦੁਨੀਆ ਦੇ ਵਿੱਚ ਗੇੜੇ ਖਾਣੇ ਪੈਣਗੇ। ਕਦੇ ਜੰਮ ਪਿਆ, ਨਿਕਲਿਆ ਆਇਆ ਬਾਹਰ, ਮਰ ਗਿਆ, ਫੇਰ ਵਿੱਚ ਡੁੱਬ ਗਿਆ। ਇਸ ਤਰ੍ਹਾਂ ਇਹ ਗੇੜਾ 84 ਦਾ, ਇਵੇਂ ਜੀਵ ਗੇੜੇ ਖਾਂਦਾ ਫਿਰਦਾ ਗੁਰੂ। ਆਓ ਮਨੁੱਖਾ ਦੇਹ ਮਿਲੀ ਹੈ, ਜੇ ਕਹੇ ਵੀ ਮੈਂ ਪਦਾਰਥ ਕਮਾ ਲਾਂ, ਤੇ ਪਰਮਾਰਥ ਦਾ ਕੀ ਹੈ, ਚਾਹੇ ਨਾ ਵੀ ਹੋਵੇ, ਤਾਂ ਵੀ ਪਦਾਰਥਾਂ ਨੇ ਤਾਂ ਸਾਥ ਨਹੀਂ ਤੇਰਾ ਦੇਣਾ, ਕਮਾ ਲਾ। ਗੁਰੂ ਸਾਹਿਬ ਤਾਂ ਕਹਿੰਦਾ ਹੈ ਪਦਾਰਥਾਂ ਨੇ ਸਾਥ ਨਹੀਂ ਦੇਣਾ ਤੇਰਾ। ਇਹ ਤਾਂ ਇੱਕ ਪਦਾਰਥ ਸਿਰਫ ਇਤਨੀ ਗੱਲ ਵਾਸਤੇ ਨੇ, ਕਿਉਂ ਮਾਇਆ ਬਿਨਾਂ ਕੋਈ ਵਸਤੂ ਨਹੀਂ ਲੈ ਸਕਦਾ। ਹੋਰ ਪੜ੍ਹਨ ਆਦਿਕ ਜੋ ਕੁਛ ਹੈ, ਸਭ ਮਾਇਆ ਦਾ ਕੰਮ ਹੈ। ਔਰ ਇਸ ਵਾਸਤੇ ਬਣੀ ਹੋਈ, ਜੇ ਇਸੇ ਨੂੰ ਹੀ ਸੱਤ ਮੰਨ ਕੇ ਬੈਠ ਜਾਵੇ, ਫੇਰ ਤਾਂ ਗਲਤੀ ਹੈ ਨਾ ਗੁਰੂ ਕੋ, ਫੇਰ ਤਾਂ ਗੁਰੂ ਸਾਹਿਬ ਦਾ ਜੋ ਹੁਕਮ ਆ ਉਹ ਤਾਂ ਮੰਨਿਆ ਨਾ। ਉਹ ਜਿਹੜਾ ਹੁਕਮ ਨਾ ਮੰਨਣ ਦੀ ਜਿਹੜੀ ਸਜ਼ਾ ਇਸ ਨੂੰ, ਉਹ ਫਿਰ ਇਸ ਨੂੰ ਭੁਗਤਣੀ ਪਵੇਗੀ। ਖਬਰ ਨਹੀਂ ਕਿੱਧਰ ਭਟਕਦਾ ਫਿਰੇਗਾ। ਉਹ ਖੁੱਲ੍ਹਾ ਦਰਵਾਜ਼ਾ, ਇਸ ਦੁਆਰਾ ਪਰਮੇਸ਼ਰ ਨੂੰ ਪਛਾਣਨਾ ਚਾਹੀਏ। ਦੋ ਹੀ ਗੱਲਾਂ ਪਛਾਣਨੀਆਂ ਨੇ, ਗ੍ਰਸਤ ਨੂੰ, ਧੀਆਂ ਪੁੱਤਰਾਂ ਨੂੰ ਵੀ ਪਛਾਣਨਾ, ਪਰਮੇਸ਼ਰ ਨੂੰ ਵੀ ਪਛਾਣਨਾ, ਤਾਂ ਤੂੰ ਇਨਸਾਨ ਮੰਨਿਆ ਜਾਵੇਂਗਾ। ਅਗਰ ਇਹ ਤਾਂ ਹੋ ਸਕਦਾ ਤੂੰ ਪਦਾਰਥਾਂ ਨੂੰ ਨਾ ਪਛਾਣ ਛੱਡ ਦੇ, ਤੂੰ ਰੱਬ ਨੂੰ ਪਛਾਣ ਆ ਜਾ, ਤੇਰਾ ਇਹ ਵੀ ਕਾਰਜ ਰਾਸ ਹੋ ਜਾਵੇ। ਅਗਰ ਤੂੰ ਪਦਾਰਥਾਂ ਨੂੰ ਸਭ ਕੁਛ ਮੰਨੇਗਾ, ਬਸ ਗਿਆ, ਫੇਰ ਨਹੀਂ ਉਹ ਹੱਥ ਆਵੇਗਾ। ਤੂੰ ਪਦਾਰਥਾਂ ਨੂੰ ਛੱਡ ਦੇ, ਪਰਮੇਸ਼ਰ ਨੂੰ ਮਿਲਣ ਦਾ ਹੀ ਤੂੰ ਆਪਣਾ ਉਪਾਅ ਕਰ ਜਾ, ਤੇਰ ਵੀ ਤੇਰਾ ਇਹ ਸਹੀ ਹੈ ਗੱਲ। ਯਾਨੀ ਅਸਲੀ ਫਰਜ਼ ਤਾਂ ਇਹਦਾ ਪਰਮੇਸ਼ਰ ਨੂੰ ਮਿਲਣ ਦਾ ਨਾ। ਇਹ ਤਾਂ ਵਿਹਾਰਕ ਹੋਈ ਜਾਂਦਾ, ਹਰ ਇੱਕ ਦਾ ਹੀ ਹੋਈ ਜਾਂਦਾ, ਵਿਹਲਾ ਕੋਈ ਬਹਿੰਦਾ ਹੀ ਨਹੀਂ ਹੁੰਦਾ। ਉਹ ਮਨੁੱਖਾ ਦੇਹ ਮਿਲੀ ਹੈ, ਗੁਰੂ ਵਾਲਾ ਬਣ ਕੇ ਫਿਰ ਇਹਨੇ ਸੇਵਾ ਕਰਨੀ ਹੈ ਗੁਰੂ ਦੀ। ਸੇਵਾ ਔਰ ਨਾਮ ਇਕੱਠੇ ਹੁੰਦੇ ਨੇ ਗੁਰੂ ਘਰ ਦੇ ਵਿੱਚ। ਜਦ ਇਹ ਸੇਵਾ ਕਰੇਗਾ, ਸੇਵਾ ਦੇ ਵਿੱਚ ਤਾਕਤ ਹੋਇਆ ਕਰੂ।